ਬੀਬੀ ਰਜਨੀ ਦਾ ਨਾਂ ਤਾਂ ਸਾਰਿਆਂ ਨੇ ਸੁਣਿਆ ਹੀ ਹੋਵੇਗਾ। ਇਤਿਹਾਸ 'ਚ ਖਾਸ ਜਗ੍ਹਾ ਹੈ ਬੀਬੀ ਰਜਨੀ ਦੀ। ਬੀਬੀ ਰਜਨੀ ਦਾ ਵਿਆਹ ਉਸ ਦੇ ਪਿਤਾ ਨੇ ਜਾਣ ਬੁੱਝ ਕੇ ਇੱਕ ਪਿੰਗਲੇ ਨਾਲ ਕਰ ਦਿੱਤਾ। ਇਸ ਪਿੱਛੇ ਕਾਰਨ ਸੀ ਕਿ ਬੀਬੀ ਰਜਨੀ ਦਾ ਅਮੀਰ ਪਿਤਾ ਉਸ ਦੇ ਰੱਬ ਦਾ ਨਾਮ ਜਪਣ ਕਰਕੇ ਉਸ ਤੋਂ ਨਾਰਾਜ਼ ਸੀ। ਬੀਬੀ ਰਜਨੀ ਦਾ ਪਿਤਾ ਕਿਉਂ ਨਹੀਂ ਸੀ ਚਾਹੁੰਦਾ ਕਿ ਬੀਬੀ ਰਜਨੀ ਰੱਬ ਦਾ ਨਾਮ ਲਵੇ? ਲੈ ਚੱਲਦੇ ਹਾਂ ਤੁਹਾਨੂੰ ਪੂਰੇ ਇਤਿਹਾਸ ਵੱਲ। ਪੱਟੀ ਸ਼ਹਿਰ ਦਾ ਇੱਕ ਵੱਡਾ ਸ਼ਾਹੂਕਾਰ ਜਿਸ ਦਾ ਨਾਮ ਦੁਨੀ ਚੰਦ ਸੀ। ਪੈਸਾ, ਜਾਇਦਾਦ ਤੇ ਪੂਰੇ ਇਲਾਕੇ 'ਚ ਵੀ ਬਹੁਤ ਨਾਮ ਸੀ ਉਸ ਸ਼ਾਹੂਕਾਰ ਦਾ। ਉਸ ਦੇ ਘਰ 'ਚ ਸੱਤ ਧੀਆਂ ਸਨ ਤੇ ਪੁੱਤਰ ਕੋਈ ਨਹੀਂ ਸੀ। ਉਸ ਨੇ ਰੱਬ ਨੂੰ ਮਿੰਨਤਾਂ ਤਰਲੇ ਬਹੁਤ ਕੀਤੇ ਸੀ, ਪਰ ਰੱਬ ਨੇ ਉਸ ਨੂੰ ਪੁੱਤਰ ਦੀ ਦਾਤ ਨਾ ਦਿੱਤੀ। ਛੇ ਧੀਆਂ ਤੋਂ ਬਾਅਦ ਜਦੋਂ ਸੱਤਵੀਂ ਧੀ ਨੇ ਜਨਮ ਲਿਆ ਤਾਂ ਉਸ ਦਾ ਨਾਮ ਸੀ ਬੀਬੀ ਰਜਨੀ। ਸੱਤ ਧੀਆਂ ਹੀ ਹੋਣ ਤੋਂ ਬਾਅਦ ਉਸ ਦਾ ਵਿਸ਼ਵਾਸ ਰੱਬ ਤੋਂ ਇੰਨਾ ਜ਼ਿਆਦਾ ਉੱਠ ਗਿਆ ਕਿ ਉਸ ਨੇ ਆਪਣੇ ਇਲਾਕੇ ਵਿੱਚੋਂ ਸਾਰੇ ਮਸੀਤਾਂ ਮੰਦਰ ਬੰਦ ਕਰਵਾ ਦਿੱਤੇ। ਇੱਥੋਂ ਤੱਕ ਕਿ ਜੇ ਕੋਈ ਰੱਬ ਦੀ ਪੂਜਾ ਕਰਦਾ ਮਿਲ ਜਾਂਦਾ ਤਾਂ ਉਸ ਨੂੰ ਸਜ਼ਾ ਤੱਕ ਦਿੱਤੀ ਜਾਂਦੀ ਸੀ। ਉਹ ਆਪਣੇ ਆਪ ਨੂੰ ਹੀ ਰੱਬ ਅਖਵਾਉਣ ਲੱਗ ਪਿਆ। ਸਮਾਂ ਲੰਘਦਾ ਗਿਆ, ਬੀਬੀ ਰਜਨੀ ਜਵਾਨ ਹੋਈ ਤੇ ਬੀਬੀ ਰਜਨੀ ਦੀ ਪਰਮਾਤਮਾ 'ਚ ਬਹੁਤ ਸ਼ਰਧਾ ਸੀ। ਉਹ ਰੱਬ ਦਾ ਨਾਮ ਜਪਦੀ ਰਹਿੰਦੀ ਸੀ ਤੇ ਹਮੇਸ਼ਾ ਇਹੀ ਕਹਿੰਦੀ ਸੀ ਕਿ ਜੋ ਦਿੰਦਾ ਹੈ ਉਹ ਰੱਬ ਹੀ ਦਿੰਦਾ ਹੈ। ਉਸ ਦੇ ਪਿਓ ਦੁਨੀ ਚੰਦ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ। ਇੱਕ ਦਿਨ ਦੁਨੀ ਚੰਦ ਨੇ ਆਪਣੀਆਂ ਸੱਤਾਂ ਧੀਆਂ ਨੂੰ ਆਪਣੇ ਕੋਲ ਬੁਲਾਇਆ ਤੇ ਪੁੱਛਿਆ ਕਿ ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਹੋ ਤੇ ਕਿਸ ਦਾ ਦਿੱਤਾ ਪਾਉਂਦੀਆਂ ਹੋ? ਛੇ ਧੀਆਂ ਨੇ ਤਾਂ ਇਹੀ ਕਿਹਾ ਕਿ ਪਿਤਾ ਜੀ, ਅਸੀਂ ਤੁਹਾਡਾ ਦਿੱਤਾ ਖਾਂਦੀਆਂ ਹਾਂ ਤੇ ਤੁਹਾਡਾ ਦਿੱਤਾ ਹੀ ਪਾਉਂਦੀਆਂ ਹਾਂ। ਇਹ ਜੋ ਅਸੀਂ ਗਹਿਣੇ ਪਾਏ ਹੋਏ ਹਨ, ਇਹ ਵੀ ਤੁਹਾਡੇ ਹੀ ਦਿੱਤੇ ਹੋਏ ਹਨ। ਬੀਬੀ ਰਜਨੀ ਚੁੱਪ ਸੀ ਤਾਂ ਦੁਨੀ ਚੰਦ ਨੇ ਉਹੀ ਸਵਾਲ ਰਜਨੀ ਨੂੰ ਫੇਰ ਪੁੱਛਿਆ ਤਾਂ ਰਜਨੀ ਨੇ ਜਵਾਬ ਦਿੱਤਾ ਕਿ ਪਿਤਾ ਜੀ, ਭੈਣਾਂ ਝੂਠ ਬੋਲ ਰਹੀਆਂ ਹਨ। ਅਸੀਂ ਸਾਰੇ ਰੱਬ ਦਾ ਦਿੱਤਾ ਖਾਂਦੇ ਹਾਂ। ਰੱਬ ਤਾਂ ਪੱਥਰਾਂ 'ਚ ਬੈਠੇ ਜੀਵਾਂ ਨੂੰ ਵੀ ਖਾਣ ਨੂੰ ਦਿੰਦਾ ਹੈ ਤੇ ਅਸੀਂ ਤੇ ਤੁਸੀਂ ਵੀ ਰੱਬ ਦਾ ਦਿੱਤਾ ਹੀ ਖਾਂਦੇ ਹਾਂ। ਇਹ ਜਵਾਬ ਸੁਣ ਕੇ ਸ਼ਾਹੂਕਾਰ ਨੂੰ ਗੁੱਸਾ ਆ ਗਿਆ ਤੇ ਉਹ ਰਜਨੀ ਨੂੰ ਕਹਿੰਦਾ ਕਿ ਜੇ ਤੈਨੂੰ ਲੱਗਦਾ ਹੈ ਕਿ ਰੱਬ ਤੈਨੂੰ ਸਭ ਕੁਝ ਦਿੰਦਾ ਹੈ ਤਾਂ ਮੈਂ ਦੇਖਦਾ ਹਾਂ ਕਿ ਰੱਬ ਤੈਨੂੰ ਕਿੱਦਾਂ ਸਭ ਕੁਝ ਦੇ ਸਕਦਾ ਹੈ। ਮੈਂ ਤੇਰਾ ਵਿਆਹ ਇੱਕ ਕੋਹੜੀ ਨਾਲ, ਭਾਵ ਕਿ ਪਿੰਗਲੇ ਨਾਲ ਕਰ ਦੇਵਾਂਗਾ ਜੋ ਤੁਰ ਫਿਰ ਵੀ ਨਾ ਸਕਦਾ ਹੋਵੇ। ਫਿਰ ਦੇਖੂੰ ਕਿੱਥੇ ਆ ਰੱਬ ਤੇਰਾ, ਤੈਨੂੰ ਕਿਵੇਂ ਦਊ ਖਾਣ ਨੂੰ। ਫਿਰ ਦੁਨੀ ਚੰਦ ਨੇ ਇੱਕ ਗਰੀਬ ਮੁੰਡਾ ਲੱਭਿਆ ਜਿਸ ਦੇ ਸਰੀਰ ਦੇ ਜ਼ਿਆਦਾਤਰ ਹਿੱਸੇ ਨੂੰ ਕੋਹੜ ਹੋਇਆ ਸੀ। ਉਸ ਕੋਹੜੀ ਨੂੰ ਘਰ ਲਿਆ ਕੇ ਤੇ ਪੰਡਿਤ ਨੂੰ ਸੱਦ ਕੇ ਮੱਲੋ ਜ਼ੋਰੀ ਬੀਬੀ ਰਜਨੀ ਦਾ ਵਿਆਹ ਉਸ ਕੋਹੜੀ ਨਾਲ ਕਰ ਦਿੱਤਾ। ਰਜਨੀ ਦੀ ਮਾਂ ਰੋਂਦੀ ਰਹੀ ਤੇ ਭੈਣਾਂ ਨੂੰ ਵੀ ਬਹੁਤ ਦੁੱਖ ਹੋਇਆ, ਪਰ ਜ਼ਾਲਮ ਦੁਨੀ ਚੰਦ ਅੱਗੇ ਕੌਣ ਬੋਲਦਾ। ਵਿਆਹ ਕਰਵਾ ਕੇ ਦੁਨੀ ਚੰਦ ਕਹਿਣ ਲੱਗਾ ਕਿ ਹੁਣ ਤੁਸੀਂ ਇਸ ਪੱਟੀ ਸ਼ਹਿਰ ਤੋਂ ਦੂਰ ਚਲੇ ਜਾਓ, ਇਸ ਜਗ੍ਹਾ 'ਤੇ ਨਜ਼ਰ ਨਹੀਂ ਆਉਣੇ ਚਾਹੀਦੇ। ਰਜਨੀ ਨੇ ਸੱਤ ਵਚਨ ਕਿਹਾ ਤੇ ਕਿਹਾ ਕਿ ਜਿਵੇਂ ਰੱਬ ਦੀ ਮਰਜ਼ੀ ਹੈ ਮੈਨੂੰ ਮਨਜ਼ੂਰ ਹੈ। ਰਜਨੀ ਨੇ ਆਪਣੇ ਪਤੀ ਨੂੰ ਇੱਕ ਛੋਟੀ ਜਿਹੀ ਰੇਹੜੀ 'ਚ ਬਿਠਾਇਆ ਤੇ ਘਰੋਂ ਨਿਕਲ ਗਈ। ਰੇਹੜੀ ਨੂੰ ਰੱਸੀ ਨਾਲ ਖਿੱਚ ਕੇ ਪਿੰਡ-ਪਿੰਡ ਜਾਂਦੀ ਤੇ ਮੰਗ ਕੇ ਪਹਿਲਾਂ ਆਪਣੇ ਪਤੀ ਨੂੰ ਖਵਾਉਂਦੀ ਤੇ ਫਿਰ ਆਪ ਖਾ ਲੈਂਦੀ। ਰੱਬ ਅੱਗੇ ਹਮੇਸ਼ਾ ਅਰਦਾਸ ਕਰਦੀ ਰਹਿੰਦੀ ਕਿ ਰੱਬਾ, ਮੈਨੂੰ ਤੇਰੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਮੈਂ ਹਮੇਸ਼ਾ ਤੇਰੀ ਰਜ਼ਾ 'ਚ ਰਹੀ ਹਾਂ। ਜੇ ਤੂੰ ਮੰਗ ਕੇ ਸੁੱਕੀਆਂ ਰੋਟੀਆਂ ਖਵਾ ਰਿਹਾ ਤਾਂ ਮੈਨੂੰ ਉਹ ਵੀ ਮਨਜ਼ੂਰ ਨੇ।
ਇੱਕ ਦਿਨ ਇੱਦਾਂ ਹੀ ਪਿੰਡਾਂ 'ਚ ਘੁੰਮਦੇ ਘੁੰਮਦੇ ਉਹ ਚੱਕ ਰਾਮਦਾਸ ਪਹੁੰਚ ਗਏ। ਇੱਕ ਪਾਣੀ ਦੀ ਛੱਪੜੀ ਨੇੜੇ ਪਹੁੰਚੇ। ਉਸ ਛੱਪੜੀ ਦੇ ਕੰਢੇ 'ਤੇ ਇੱਕ ਬੇਰੀ ਦਾ ਸੰਘਣਾ ਰੁੱਖ ਸੀ। ਆਪਣੇ ਪਤੀ ਨੂੰ ਉਸ ਬੇਰੀ ਛਾਵੇਂ ਬਿਠਾ ਦਿੱਤਾ ਤੇ ਆਪ ਰਜਨੀ ਸੁਲਤਾਨਵਿੰਡ ਨਗਰ ਵੱਲ ਮੰਗਣ ਲਈ ਤੁਰ ਪਈ। ਜਿੱਥੇ ਰਜਨੀ ਦਾ ਪਿੰਗਲਾ ਪਤੀ ਬੈਠਾ ਸੀ, ਉੱਥੇ ਬਹੁਤ ਸਾਰੇ ਕਾਂ ਬੈਠੇ ਸਨ। ਇਵੇਂ ਲੱਗ ਰਿਹਾ ਸੀ ਕਿ ਜਿਵੇਂ ਕਾਂ ਖੁਸ਼ੀ 'ਚ ਰੌਲਾ ਪਾ ਰਹੇ ਹੋਣ। ਕਈ ਕਾਂ ਛਪਰੀ 'ਚੋਂ ਜਲ ਪੀ ਰਹੇ ਸੀ ਤੇ ਕਈ ਕਾਂ ਉਸ ਜਲ 'ਚ ਡੁਬਕੀਆਂ ਲਾ ਰਹੇ ਸਨ। ਰਜਨੀ ਦਾ ਪਿੰਗਲਾ ਪਤੀ ਕੀ ਦੇਖਦਾ ਹੈ ਕਿ ਜਿਹੜੇ ਕਾਂ ਜਲ 'ਚੋਂ ਡੁਬਕੀਆਂ ਲਾ ਕੇ ਬਾਹਰ ਨਿਕਲ ਰਹੇ ਸਨ, ਉਹ ਕਾਂ ਕਾਲੇ ਤੋਂ ਚਿੱਟੇ ਰੰਗ ਦੇ ਹੋ ਕੇ ਬਦਲ ਰਹੇ ਸਨ, ਮਤਲਬ ਹੰਸ ਬਣ ਰਹੇ ਸਨ। ਰਜਨੀ ਦਾ ਪਿੰਗਲਾ ਪਤੀ ਬੜੀ ਦੇਰ ਤੱਕ ਇਹੀ ਕੌਤਕ ਦੇਖਦਾ ਰਿਹਾ। ਉਹ ਹੈਰਾਨ ਸੀ ਕਿ ਇਹ ਕੀ ਹੋ ਰਿਹਾ ਹੈ ਤੇ ਇਵੇਂ ਕਿਵੇਂ ਹੋ ਸਕਦਾ ਹੈ। ਉਹ ਸੋਚਦਾ ਹੈ ਕਿ ਇਸ ਛਪੜੀ 'ਚ ਕੋਈ ਤਾਂ ਗੱਲ ਹੈ। ਉਹ ਸੋਚਦਾ ਹੈ ਕਿ ਜੇ ਮੈਂ ਇਸ ਛਪੜੀ 'ਚ ਇਸ਼ਨਾਨ ਕਰਾਂ ਤਾਂ ਸ਼ਾਇਦ ਮੇਰਾ ਵੀ ਰੋਗ ਠੀਕ ਹੋ ਜਾਵੇ। ਕਾਫੀ ਚਿਰ ਸੋਚਣ ਤੋਂ ਬਾਅਦ ਉਹ ਪਰਮਾਤਮਾ 'ਤੇ ਭਰੋਸਾ ਰੱਖ ਕੇ ਕਿਸੇ ਤਰ੍ਹਾਂ ਰਿੜਦਾ ਘਿਸਰਦਾ ਛਪਰੀ ਦੇ ਕੰਢੇ ਪਹੁੰਚ ਗਿਆ। ਕਿਤੇ ਪਾਣੀ ਜ਼ਿਆਦਾ ਡੂੰਘਾ ਨਾ ਹੋਵੇ, ਇਸ ਕਰਕੇ ਉਸਨੇ ਬੇਰੀ ਦੀ ਇੱਕ ਟਾਹਣੀ ਫੜੀ ਤੇ ਪਾਣੀ 'ਚ ਉਤਰ ਗਿਆ। ਜਦੋਂ ਪਾਣੀ ਉਸਦੇ ਸਰੀਰ ਨੂੰ ਲੱਗਾ ਤਾਂ ਵੱਡਾ ਕੌਤਕ ਵਰਤਿਆ। ਉਸਦੇ ਸਰੀਰ 'ਤੇ ਸਾਰੇ ਕੋਹੜ ਦਾ ਰੋਗ ਦੂਰ ਹੋ ਗਿਆ। ਉਹ ਬਹੁਤ ਖੁਸ਼ ਹੋਇਆ ਤੇ ਫਿਰ ਛਪਰੀ ਦੇ ਕੰਢੇ 'ਤੇ ਬੈਠਾ ਰਜਨੀ ਨੂੰ ਉਡੀਕਣ ਲੱਗਾ। ਜਦੋਂ ਰਜਨੀ ਆਈ ਤਾਂ ਆਪਣੇ ਪਿੰਗਲੇ ਪਤੀ ਨੂੰ ਉੱਥੇ ਨਾ ਦੇਖ ਕੇ ਹੈਰਾਨ ਹੋ ਗਈ। ਉਹ ਆਪਣੇ ਪਤੀ ਦੀ ਥਾਂ ਉਸ ਸੁੰਦਰ ਨੌਜਵਾਨ ਨੂੰ ਵੇਖ ਡਰ ਗਈ। ਉਸਨੇ ਸੋਚਿਆ ਕਿ ਕਿਤੇ ਇਹਨੇ ਮੇਰੇ ਪਤੀ ਨੂੰ ਮਾਰ ਨਾ ਦਿੱਤਾ ਹੋਵੇ। ਉਹ ਉਸ ਨੂੰ ਪੁੱਛਣ ਲੱਗੀ ਕਿ ਮੇਰਾ ਪਤੀ ਕਿੱਥੇ ਹੈ। ਉਸਨੇ ਰਜਨੀ ਨੂੰ ਕਿਹਾ ਕਿ ਤੂੰ ਮੈਨੂੰ ਪਛਾਣਿਆ ਨਹੀਂ, ਮੈਂ ਹੀ ਤੇਰਾ ਪਤੀ ਹਾਂ। ਉਹ ਕਹਿੰਦੀ, ਮੇਰਾ ਪਤੀ ਤਾਂ ਰੋਗੀ ਸੀ, ਤੂੰ ਕੋਈ ਹੋਰ ਹੈ। ਉਹ ਕਹਿੰਦਾ ਹੈ ਕਿ ਤੂੰ ਸ਼ੱਕ ਨਾ ਕਰ, ਤੇਰੀ ਸੇਵਾ ਤੇ ਰੱਬ ਦੇ ਭਰੋਸੇ ਕਰਕੇ ਮੇਰਾ ਰੋਗ ਠੀਕ ਹੋ ਗਿਆ ਹੈ। ਰਜਨੀ ਫੇਰ ਵੀ ਨਾ ਮੰਨੀ ਤੇ ਕਹਿਣ ਲੱਗੀ, ਤੂੰ ਚੋਰ ਐ, ਤੂੰ ਡਾਕੂ ਐ, ਤੂੰ ਮੇਰੇ ਪਤੀ ਨੂੰ ਮਾਰ ਦਿੱਤਾ ਹੈ। ਰਜਨੀ ਉੱਚੀ ਉੱਚੀ ਰੋਣ ਲੱਗ ਪਈ। ਰਜਨੀ ਦੇ ਪਤੀ ਨੂੰ ਯਾਦ ਆਇਆ ਕਿ ਜਦੋਂ ਛਪਰੀ 'ਚ ਉਤਰਿਆ ਸੀ ਤਾਂ ਇੱਕ ਹੱਥ ਨਾਲ ਬੇਰੀ ਦੀ ਟਾਹਣੀ ਫੜੀ ਸੀ ਤੇ ਹੱਥ ਦਾ ਜ਼ਖਮ ਜਲ 'ਚ ਨਹੀਂ ਜਾ ਸਕਿਆ ਸੀ। ਉਸਨੇ ਉਹ ਹੱਥ ਰਜਨੀ ਨੂੰ ਦਿਖਾਇਆ ਤੇ ਫਿਰ ਰਜਨੀ ਨੂੰ ਲਿਜ ਨਾਲ ਲਿਜਾ ਕੇ ਉਹ ਹੱਥ ਛਪਰੀ ਦੇ ਜਲ 'ਚ ਪਾਇਆ ਤਾਂ ਹੱਥ ਵੀ ਠੀਕ ਹੋ ਗਿਆ। ਫਿਰ ਉਹ ਦੋਵੇਂ ਪਰਮਾਤਮਾ ਦਾ ਸ਼ੁਕਰ ਕਰਨ ਲੱਗੇ। ਅੱਜ ਵੀ ਉਹ ਬੇਰੀ ਸ਼੍ਰੀ ਹਰਿਮੰਦਰ ਸਾਹਿਬ ਮੌਜੂਦ ਹੈ, ਜਿਸ ਨੂੰ ਅਸੀਂ dukh bhanjani beri ਦੇ ਨਾਂ ਤੋਂ ਜਾਣਦੇ ਹਾਂ। ਦੂਜੇ ਪਾਸੇ ਸ਼ਾਹੂਕਾਰ ਦੁਨੀ ਚੰਦ ਪੂਰੀ ਤਰ੍ਹਾਂ ਕੰਗਾਲ ਹੋ ਚੁੱਕਾ ਸੀ। ਉਸ ਦਾ ਸਾਰਾ ਧਨ ਡਾਕੂਆਂ ਲੁਟੇਰਿਆਂ ਨੇ ਲੁੱਟ ਲਿਆ ਸੀ। ਜਦੋਂ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਸੀ ਤਾਂ ਯਕੀਨ ਹੋ ਗਿਆ ਕਿ ਸਾਰੇ ਰੱਬ ਦਾ ਹੀ ਦਿੱਤਾ ਖਾਂਦੇ ਨੇ। ਬੀਬੀ ਰਜਨੀ ਤੇ ਇੱਕ ਪੰਜਾਬੀ ਫਿਲਮ ਸਿਨੇਮਿਆਂ 'ਚ ਚੱਲ ਰਹੀ ਹੈ। ਫਿਲਮ 'ਚ ਹਰ ਕਿਰਦਾਰ ਬਾਖੂਬੀ ਨਿਭਾਇਆ ਗਿਆ ਹੈ। ਫਿਲਮ ਦੇਖਦਿਆਂ ਅਸੀਂ ਉਸ ਸਮੇਂ 'ਚ ਹੀ ਪਹੁੰਚ ਜਾਂਦੇ ਹਾਂ। ਸਭ ਨੂੰ ਇਹ ਫਿਲਮ ਦੇਖਣੀ ਚਾਹੀਦੀ ਹੈ ਅਤੇ ਆਪਣੇ ਬੱਚਿਆਂ ਨੂੰ ਵੀ ਦਿਖਾਉਣੀ ਚਾਹੀਦੀ ਹੈ ਤਾਂ ਕਿ ਅਸੀਂ ਇਤਿਹਾਸ ਤੋਂ ਨਾ ਟੁੱਟ ਜਾਈਏ। ਇੱਦਾਂ ਦੀਆਂ ਹੋਰ ਜਾਣਕਾਰੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਹੋਰ ਸੱਜਣਾ ਰਿਸ਼ਤੇਦਾਰਾਂ ਨੂੰ ਭੇਜ ਦਿਓ। ਧੰਨਵਾਦ।